ਨਵਾਂ ਸ਼ਹਿਰ, ਜਿਹਨੂੰ ਸ਼ਹੀਦ ਭਗਤ ਸਿੰਘ ਨਗਰ ਵੀ ਕਿਹਾ ਜਾਂਦਾ ਹੈ, ਮੈਂ ਉਸ ਦੇ ਸਾਰੇ ਨੌਜਵਾਨ ਵੀਰ ਜੋ ਕਿ ਇੱਕੀ ਤੋਂ ਸੈਂਤੀ ਸਾਲ ਤੱਕ ਹਨ ਜਨਰਲ ਕੈਟਾਗਰੀ ਵਾਲੇ ਅਤੇ ਐਸਸੀ ਤੇ ਬੀਸੀ ਕੈਟਾਗਰੀ ਦੇ ਇੱਕੀ ਤੋਂ ਬਤਾਲੀ ਸਾਲ ਤੱਕ ਜਿੰਨੇ ਵੀ ਨੌਜਵਾਨ ਵੀਰ ਹਨ, ਜੇ ਉਹ ਪੰਜਾਬ ਗੌਰਮੈਂਟ ਦੇ EMPLOYEE ਹਨ ਤੇ ਉਹਨਾਂ ਦੀ ਉਮਰ ਇੱਕੀ ਤੋਂ ਪੰਤਾਲੀ ਸਾਲ ਤੱਕ ਹੋਣੀ ਚਾਹੀਦੀ ਹੈ, ਕਿਉਂ ਜੋ ਪੀਸੀਐਸ ਦੀਆਂ ਤਿੰਨ ਸੌ ਬਾਈ ਪੋਸਟਾਂ ਨਿਕਲੀਆਂ ਹਨ, ਜਿਨ੍ਹਾਂ ਦੇ ਵਿੱਚ main P C S executive branch, ਤਹਿਸੀਲਦਾਰ, ਈਟੀਓਸ, ਬੀਡੀਓਸ, ਡੀਐਸਪੀਸ, ਅਸਿਸਟੈਂਟ ਰਜਿਸਟਰਾਰ ਕੋਆਪਰੇਟਿਵ ਵਗੈਰਾ ਵਗੈਰਾ ਅ, ਅਲੱਗ-ਅਲੱਗ ਕਿਸਮ ਦੀਆਂ ਪੋਸਟਾਂ ਆਉਂਦੀਆਂ ਹਨ। ਮੈਂ ਨਵਾਂ ਸ਼ਹਿਰ ਦੇ ਸਾਰੇ ਹੀ ਨੌਜਵਾਨਾਂ ਨੂੰ ਦਿਲੋਂ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਉਹ ਇਸ ਵਿੱਚ ਭਾਗ ਲੈਣ, ਅਪਲਾਈ ਕਰਨ ਅਤੇ ਉਸ ਤੋਂ ਬਾਅਦ ਤਿਆਰੀ ਕਰਨ ਤੇ ਵੱਧ ਤੋਂ ਵੱਧ, ਤਾਂ ਜੋ ਨਵੇਂ ਸ਼ਹਿਰ ਦੇ ਜਿਹੜੇ ਨੌਜਵਾਨ ਨੇ ਉਹ ਪੀਸੀਐਸ ਬਣ ਸਕਣ ਅਤੇ ਨੋ ਆਪਣਾ ਅ, ਨਵੇਂ ਸ਼ਹਿਰ ਦਾ ਨਾਮ ਰੋਸ਼ਨ ਕਰ ਸਕਣ। ਧੰਨਵਾਦ।